ਅੱਜ ਮਿਤੀ 5/8/24 ਨੂੰ ਵਕਤ ਸਵੇਰੇ 6:30 ਵਜੇ ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਐਸਆਈ ਪਰਮਸਿੰਘ ਨੂੰ ਇੱਕ ਸੂਚਨਾ ਪ੍ਰਾਪਤ ਹੋਈ ਕਿ ਸੁਨੀਲ ਸਿੰਘ ਪੁੱਤਰ ਇਕਬਾਲ ਸਿੰਘ ਉਰਫ ਛਿੰਦਾ ਸਿੰਘ ਵਾਸੀ ਗੁਰਸਰ ਜਗ੍ਹਾ ਦੀ ਨਸ਼ਾ ਲੈਣ ਕਾਰਨ ਮੌਤ ਹੋ ਗਈ ਹੈ ਜਿਹਦੇ ਤੇ ਤੁਰੰਤ ਕਾਰਵਾਈ ਕਰਦੇ ਹੋਏ ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਵੱਲੋਂ ਇੱਕ ਮੁਕਤਮਾ ਨੰਬਰ 118 ਮਿਤੀ 5/8/24 ਅੰਡਰ ਸੈਕਸ਼ਨ 105 ਬੀ ਐਨ ਐਸ ਜੋ ਕਿ IPC ਦੀ ਪ੍ਰਾਣੀ ਧਾਰਾ 304 IPC ਦੀ ਤਾਰੀਖ ਨੂੰ ਪੂਰਾ ਕਰਦਾ ਹੈ ਤਹਿਤ थाना ਤਲਵੰਡੀ ਸਾਬੋ ਦੇ ਵਿੱਚ ਮਨੀ ਸਿੰਘ ਪੁੱਤਰ ਗੋਰਾ ਸਿੰਘ ਵਾਸੀ ਪੁਰਸਰ ਜਗ੍ਹਾ ਦੇ ਖਿਲਾਫ ਇੱਕ ਮੁਕੱਤਬਾ ਦਾ ਰਜਿਸਟਰ ਕੀਤਾ ਗਿਆ ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਹੁਕਮਾਂ ਦੇ ਅਨਸਾਰ ਜਿਹੜੀਆਂ ਹੈਗੀਆਂ ਵੱਖ-ਵੱਖ ਰੇਡ ਪਾਰਟੀਆਂ ਬਣਾਈਆਂ ਗਈਆਂ ਜਿਦੇ ਸਬੰਧ ਵਿੱਚ ਰੇਡਾਂ ਕਰਦੇ ਹੋਏ थाना ਤਲਵੰਡੀ ਪੁਲਿਸ ਵੱਲੋਂ ਜਿਹੜਾ ਹੈਗਾ ਇਸ ਮਨੀ ਸਿੰਘ ਪੁੱਤਰ ਗੋਰਾ ਸਿੰਘ ਵਾਸੀ ਪੁਰਸਰ ਜਗ੍ਹਾ ਨੂੰ ਕਿਹੜਾ ਹੈਗਾ ਅਰੈਸਟ ਕਰ ਲਿਆ ਗਿਆ ਹੈਗਾ ਤੇ ਇਹ ਕਾਰਵਾਈ ਜਿਹੜੀ ਹੈਗੀ ਹੈ ਪੁਲਿਸ ਨੇ ਬਹੁਤ ਥੋੜੇ ਸਮੇਂ ਦੇ ਵਿੱਚ ਜਿਹੜੀ ਹੈਗੀ ਹੈ ਅਮਲ ਵਿੱਚ ਲਿਆਂਦੀ ਹੈ ਇਸ ਤੋਂ ਇਲਾਵਾ ਜੇ ਕੋਈ ਵਿਅਕਤੀ ਹੋਰ ਵੀ ਇਸ ਮੁਕੱਦਮੇ ਦੀ ਤਫ਼ਤੀਸ਼ ਦੇ ਸਬੰਧ ਵਿੱਚ ਸਾਹਮਣੇ ਆਉਂਦਾ ਹੈ ਜਾਂ ਉਹਦੇ ਖਿਲਾਫ ਕੋਈ ਸਬੂਤ ਸਾਹਮਣੇ ਆਉਂਦੇ ਆ ਤਾਂ ਉਹਦੇ ਖਿਲਾਫ ਵੀ ਮੰਨਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ